ਕਹਿ ਦੇਣਾ ਕੋਈ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ।
ਦਸ ਦਿਨਾਂ ਸੂਈ ਆ ਮਿੱਤਰੋ, ਦੂਜਾ ਸੂਆ। ਤੇ ਦੁੱਧ ਬਾਈ?
ਦੁੱਧ ਬਾਈ ਸਹੀ ਅਠਾਰਾਂ ਕਿਲੋ ਆ, ਕੰਡੇ ਲਾ ਕੇ ਲੈ ਜਾਓ।
ਬਾਹਲਾ ਹੋ ਜਾਂਦਾ ਅਠਾਰਾਂ ਕਿਲੋ।
ਜਮਾ ਚਾਰ ਟਾਈਮ ਚੋਲੇ ਜੀ।
ਦਸ ਗਿਆਰਾਂ ਦਿਨ ਸੂਈ ਆ। ਦੁੱਧ?
ਦੁੱਧ ਇਹ ਥੱਲੇ ਵਿੱਚ ਸੋਲਾਂ ਕਿਲੋ ਆ ਕੰਡੇ ਵਾਲਾ।
ਸੋਲਾਂ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਵੀ। ਇਹ ਵੀ ਉਧਰੋਂ ਆਈ ਆ?
ਹਾਂ, ਇਹ ਵੀ ਉਧਰੋਂ ਆਈ। ਇਹ ਰੋਹਤਕ ਦੀ ਆ।
ਇਹ ਲੈ ਮਿੱਤਰੋ, ਮੌੜ ਮੰਡੀ ਤੇ ਪਹੁੰਚੇ ਹੋਏ ਆ, ਜਿਹੜੀ ਵੀਹ ਤਰੀਕ ਨੂੰ ਲੱਗਦੀ ਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਮੌੜ ਮੰਡੀ ਵੱਜਦੀ ਆ ਜ਼ਿਲ੍ਹਾ ਬਠਿੰਡਾ ਦੇ ਵਿੱਚ, ਵੀਹ ਤਰੀਕ ਨੂੰ ਲੱਗਦੀ ਆ। ਹਰ ਮਹੀਨੇ ਦੇ ਵੱਡੀ ਮੰਡੀ ਆ ਤੇ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਤੇ ਤੁਹਾਨੂੰ ਇੱਕ ਵਾਰੀ ਓਵਰਵਿਊ ਦਿਖਾ ਦਈਏ ਮੰਡੀ ਦਾ। ਪੂਰੀ ਫੁੱਲ ਭਰ ਜਾਂਦੀ ਆ ਸਵੇਰ ਨੂੰ, ਕਿਉਂ ਵੱਡੀ ਮੰਡੀ ਆ ਤੇ ਚੰਗੇ ਤੋਂ ਚੰਗਾ ਇੱਥੇ ਪਸ਼ੂ ਮਿਲ ਜਾਂਦਾ। ਜਿੰਨੇ ਲੱਖ ਦਾ ਤੁਸੀਂ ਕਹੋਗੇ, ਪੰਜ ਦਸ ਦਾ, ਜਿਹੋ ਜਿਹਾ ਮਰਜ਼ੀ ਪਸ਼ੂ ਕੱਢ ਲਓ, ਪਰ ਉਹ ਜਿਹਾ ਤੁਹਾਨੂੰ ਪਸ਼ੂ ਮਿਲ ਜੂਗਾ। ਤੇ ਆਪਣੇ ਕੋਲੇ ਬਾਈ ਆ ਮੌੜ ਮੰਡੀ ਤੋਂ। ਆਪਾਂ ਦੇਖਦੇ ਹੁੰਦੇ ਹਾਂ ਕਿ ਵਧੀਆ ਸਾਫ ਸੁਥਰਾ ਜਿਹਾ ਕੰਮ ਆ। ਆਪਾਂ ਉਹੋ ਜਿਹੇ ਬੰਦੇ ਦੀ ਵੀਡੀਓ ਬਣਾਉਂਦੇ ਹੁੰਦੇ ਆ ਜਿਹੜੇ ਦਾ ਮੰਨ ਲਓ ਵਧੀਆ ਕੰਮ ਹੋਵੇ ਰੂਟੀਨ ਦੇ ਵਿੱਚ। ਤਾਂ ਬਾਈ ਦੇ ਪਹਿਲਾਂ ਵੀ ਦੋ ਚਾਰ ਵੀਡੀਓ ਪਾਈਆਂ ਨੇ ਤੇ ਵਧੀਆ ਮਾਲ ਲੈ ਕੇ ਆਉਂਦਾ ਹਰਿਆਣੇ ਦੇ ਵਿੱਚੋਂ, ਟੌਪ ਕਲਾਸ ਦੀਆਂ ਝੋਟੀਆਂ ਹੁੰਦੀਆਂ ਨੇ। ਤੇ ਪਹਿਲਾਂ ਆਪਾਂ ਬਾਈ ਨੇ ਜਾਣ ਪਛਾਣ ਕਰਾ ਦਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਨਾਮ ਆਪਣਾ ਜਸਪਾਲ ਸਿੰਘ ਬਾਈ।
ਹੂੰ।
ਪਿੰਡ ਮੌੜ ਖੁਰਦ ਆਪਣਾ, ਮੌੜ ਮੰਡੀ ਦੇ ਵਿੱਚ ਹੀ ਰਹਿ ਜਾਂਦਾ।
ਵਿੱਚ ਹੀ ਰਹਿ ਜਾਂਦਾ।
ਹਾਂ।
ਤੇ ਇੱਥੋਂ ਮੰਡੀ ਤੋਂ ਬਾਈ ਕਿੰਨੀ ਕੁ ਦੂਰ ਆਪਣਾ ਮਕਾਨ?
ਮੰਡੀ ਤੋਂ ਵੀਰੇ ਬਸ ਅੱਧਾ ਕਿਲੋਮੀਟਰ।
ਹੂੰ। ਵਪਾਰ ਦਾ ਕੰਮ?
ਹਾਂ ਬਾਈ।
ਸਾਫ ਸੁਥਰਾ?
ਸਾਫ ਬਾਈ, ਸਾਫ ਜਮਾ, ਜਿਹੜੀ ਚੀਜ਼ ਦੱਸਾਂਗੇ ਨਿਕਲੂ।
ਠੀਕ ਆ, ਵੀ ਮੰਨ ਲਾ ਲਾਂਭਾ ਨਹੀਂ ਆਉਂਦਾ?
ਨਾ ਨਾ ਬਾਈ।
ਠੀਕ ਹੈ, ਇੱਕ ਵਾਰੀ ਨੰਬਰ ਬੋਲੀ ਬਾਈ, ਕੀ ਨਾਮ ਦੱਸਿਆ ਸੀ?
ਜਸਪਾਲ ਬਾਈ।
ਜਸਪਾਲ, ਨੰਬਰ ਬੋਲ ਬਾਈ ਇੱਕ ਵਾਰੀ।
ਤਿਰਾਸੀ ਛੇ ਸੌ ਬਾਈ ਸੱਤ ਅਠੱਤੀ ਇੱਕ ਸੌ ਸਤਵੰਜਾ।
ਹੂੰ ਹੂੰ ਠੀਕ ਆ। ਤੇ ਜਸਪਾਲ, ਆਪਣੇ ਕੋਲੇ ਕੈ ਨਗ ਨੇ ਬਾਈ ਅੱਜ?
ਚਾਰ ਝੋਟੀਆਂ ਬਾਈ ਆਪਣੇ ਕੋਲੇ।
ਚਾਰ, ਠੀਕ ਆ। ਕਿੱਥੋਂ ਸਟਾਰਟ ਕਰ ਲਈਏ?
ਇਧਰ ਹੀ ਨਾਲ ਨੇ ਵੀ।
ਤੋਰ ਬਈ ਮੁੰਡਿਆ ਕਰਾਂ। ਇੱਕ ਨੰਬਰ ਤੇ ਤੁਹਾਨੂੰ ਤੁਰਦੀ ਦਿਖਾ ਦਈਏ। ਝੋਟੀ ਵਧੀਆ ਤਾਜੀ ਸੂਈ ਹੋਈ ਆ ਤੇ ਬਾਕੀ ਆਪਾਂ ਨੂੰ ਜਸਪਾਲ ਬਾਈ ਦੱਸੀ ਜਾਊਗਾ ਨਾਲ ਦੀ ਨਾਲ। ਜਸਪਾਲ, ਉਰਾਂ ਨੂੰ ਆ ਜਾ ਬਾਈ ਤੇ ਐ ਨੂੰ ਲੈ ਚੱਲੀ। ਜਸਪਾਲ, ਜੇ ਆਪਾਂ ਗੱਲ ਕਰ ਲਈ ਬਾਈ ਇਹ ਝੋਟੀ ਦੀ ਤਾਂ ਕਿੰਨਵੇਂ ਸੂਏ ਆ?
ਬਾਈ ਇਹ ਦੂਜਾ ਸੂਆ ਸੂਈ ਹੈ ਝੋਟੀ, ਕਹਿਣ ਨੂੰ ਜੇ ਆਪਾਂ ਪਹਿਲਣ ਕਹਿ ਦਈਏ, ਦੰਦੋਂ ਚਾਰ ਦੰਦ ਹੀ ਹੋਊ।
ਹੂੰ, ਚੰਗੀ ਹੈ ਹਨਾ?
ਹਾਂ।
ਪੁੱਠ ਪੁੜ ਦੀ ਮੰਨ ਲਓ ਚੌੜੇ ਚਗਾਠੇ ਦੀ ਆ, ਵਧੀਆ।
ਹਾਂ।
ਤੇ ਥਣਾ ਦਾ ਸਪੇਸ ਜਿਹੜਾ ਕੱਲਾ ਕੱਲਾ ਨਿਖੜਵਾ ਥਣ ਲੱਗਿਆ।
ਅੱਜ ਬਾਈ ਇਹਨੂੰ ਛੇਵਾਂ ਕੁ ਦਿਨ ਆ ਸੂਈ ਨੂੰ।
ਹੂੰ।
ਤੇਰਾਂ ਕਿਲੋ ਬੋਲਾ ਹੋਏ ਥੱਲੇ ਇਸ ਵਕਤ।
ਪੂਰਾ?
ਹਾਂ।
राम राम मेरी सारी बाहणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ, ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਤਸੱਲੀ ਹੋ ਜੂ?
ਜਮਾ ਬਈ ਜਮਾ।
ਲੈ ਮਿੱਤਰੋ, ਤਸੱਲੀ ਹੋ ਜੂ, ਕੰਡਾ ਲਿਆਇਓ। ਤੇਰਾਂ ਕਿਲੋ ਬਾਈ ਕਹਿੰਦਾ ਚੋ ਕੇ ਲੈ ਜਿਓ। ਛੇ ਦਿਨਾਂ ਦੀ ਸੂਈ ਆ, ਹਜੇ ਤਾਂ ਘੱਟੋ ਘੱਟ ਵੀ ਦਸ ਪੰਦਰਾਂ ਪੰਦਰਾਂ ਦਿਨਾਂ ਤੱਕ ਦੁੱਧ ਇਹਨੇ ਜਿਹੜਾ ਪੂਰਾ ਪੀਕ ਲੈਵਲ ਤੇ ਜਾਣਾ।
ਥੋੜਾ ਜਿਹਾ ਨਾ ਬਈ ਐ ਮੈਨੂੰ ਹਲ ਚੱਲਣਾ, ਇਹ ਪਹਿਲਾਂ ਸੂਪੀ ਚਾਰ ਪੰਜ ਦਿਨ।
ਅੱਛਾ, ਵੀ ਜਿਵੇਂ ਗੱਡੀ ਗੁੱਡੀ ਚੱਲਦੀ ਹੈ ਨਾ।
ਹਾਂ, ਗੱਡੀ ਚ ਆਉਂਦੀਆਂ ਕਰਕੇ ਚਾਰ ਪੰਜ ਦਿਨ ਪਹਿਲਾਂ ਸੂਪੀ, ਝੋਟੀ ਦਾ ਤਾਂ ਕੋਈ ਲੇਖਾ ਹੀ ਨਹੀਂ।
ਹੂੰ ਬਾਈ ਇੱਕ ਗੱਲ ਦੱਸੀ, ਕਹਿ ਤਾਂ ਹਰੇਕ ਕਹਿੰਦਾ ਵੀ ਹਰਿਆਣੇ ਚੋਂ, ਆਪਣੀ ਸੱਚੀ ਹਰਿਆਣੇ ਚੋਂ ਹੁੰਦੀ ਆ ਕਿੱਧਰੋਂ ਲੈ?
ਬਾਈ ਆਪਾਂ ਕੋਈ ਜੇ ਆਪਣੇ ਘਰੇ ਆਉਂਦਾ ਹੈ, ਆਪਾਂ ਵਿਦ ਪ੍ਰੂਫ ਉਧਰਲੀਆਂ ਵੀਡੀਓ ਦਿਖਾ ਦਾਂਗੇ ਅਗਲੇ ਨੂੰ।
ਠੀਕ ਆ, ਵੀ ਆਹ ਕੱਟੀ ਆਹ ਖੜੀ ਆ।
ਹਾਂ।
ਠੀਕ ਆ, ਜੇ ਆਪਾਂ ਨਾਲ ਵੀ ਲੈ ਜਾਂਗੇ ਜੇ ਬਾਹਲਾ ਵਾਲਾ ਹਨਾ।
ਹਾਂ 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 ਨਾਲ ਜਾ ਸਕਦਾ ਬਾਈ।
ਪੂਰੀ ਤਸੱਲੀ ਕਰਕੇ ਮਿੱਤਰੋ ਲੈ ਸਕਦੇ ਹੋ ਤੁਸੀਂ। ਜਿਹੜੇ ਕਈ ਵਾਰ ਭਰਾ ਸੋਚ ਲੈਂਦੇ ਵੀ ਇਧਰੋਂ ਲੈ ਕੇ ਕਹਿੰਦੇ ਹਰਿਆਣੇ ਚੋਂ ਆਇਆ, ਬਾਈ ਪ੍ਰੂਫ ਦੇਊਗਾ ਜਿੱਥੋਂ ਲੈ ਕੇ ਆਉਂਦਾ। ਜਾ ਕੇ ਪੂਰੀ ਤਸੱਲੀ- ਹਾਂ।
ਬਕਾਇਦਾ ਉਹ ਬੰਦਿਆਂ ਨਾਲ ਗੱਲ ਕਰਾ ਦਿਆਂਗੇ ਆਪਾਂ, ਬਾਕੀ ਜਾ ਸਕਦੇ ਆ, ਬਾਕੀ ਵੀਡੀਓ ਦਿਖਾ ਦਿਆਂਗੇ।
ਵੀਡੀਓ ਦੇਖ ਲਈ ਜਾਂ ਫਿਰ ਤਾਂ ਕੁਝ ਰਹੀ ਪ੍ਰੂਫ ਹੀ ਹੋ ਗਿਆ।
ਹਾਂ, ਹਾਂ, ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂ ਬਈ ਇਸ ਵਾਲੇ?
ਦੁੱਧ ਬਈ ਉਹਨਾਂ ਨੇ ਸੋਲਾਂ ਕਿਲੋ ਕਿਹਾ ਆਪਾਂ ਨੂੰ ਇਹਦਾ।
ਸੋਲਾਂ ਕਿਲੋ।
ਹਾਂ, ਪਹਿਲਣ ਦਾ ਦਿੱਤਾ ਹੋਇਆ ਕਹਿੰਦੇ।
ਠੀਕ ਆ।
ਹਜੇ ਤਾਂ ਐ ਮੰਨੋ ਹਜੇ ਦਿਨ ਹੀ ਨਹੀਂ ਪੂਰੇ ਹੋਏ ਇਹਦੇ ਸਵਾਈ।
ਹੂੰ, ਐਤਕੀ ਫਿਰ ਵੱਧ ਚਾਹੀਦਾ ਬਾਈ।
ਹਾਂ ਹਾਂ।
ਝੋਟੀ ਚੰਗੀ ਆ।
ਅਠਾਰਾਂ ਸਰੀ ਝੋਟੀ ਆ ਬਾਈ, ਤੂੰ ਆ ਮੁੰਡੇ ਦਾ ਕੱਦ ਦੇਖ, ਤੂੰ ਪੰਜ ਤੋਂ ਬਾਹਰ ਆ, ਦੇਖ ਮੋਢਿਆਂ ਤੱਕ ਆਉਂਦੀ ਹੈ।
ਜਿਸ ਵਾਰ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਦਾ?
ਰੇਟ ਦਾ ਦੋ ਤੀਹ ਬਾਈ।
ਦੋ ਲੱਖ ਤੀਹ ਹਜ਼ਾਰ।
ਹਾਂ।
ਮਾਨਤਾਨ ਹੋ ਜੂ?
ਹਾਂ ਬਾਈ।
ਲੈ ਮਿੱਤਰੋ, ਮਾਨਤਾਨ ਹੋ ਜੂ, ਦੋ ਲੱਖ ਤੇ ਤੀਹ ਹਜ਼ਾਰ ਆ ਰੇਟ। ਜਸਪਾਲ ਨਾਲ ਸੰਪਰਕ ਕਰ ਲਿਓ। ਜੇ ਕਿਸੇ ਦਾ ਫੇਰ ਵੀ ਮਨ ਨਹੀਂ ਖੜਦਾ ਤਾਂ ਇੱਥੋਂ ਪੰਜ ਕਿਲੋਮੀਟਰ ਦੇ ਘਰ ਆ ਬਾਈ ਦਾ, ਤੇ ਜਾ ਕੇ ਚੋ ਕੇ ਤੁਸੀਂ ਦੇਖ ਸਕਦੇ ਹੋ। ਦੋ ਨੰਬਰ ਵਾਲੀ ਤੋਰ ਬਾਈ। ਇਹ ਵੀ ਤਾਈ ਸੂਈ ਹੈ ਬਾਈ?
ਹਾਂ ਬਾਈ।
ਇਹ ਕਿਵੇਂ ਦੂਜੇ ਸੂਏ ਆ?
ਇਹ ਪਹਿਲਣ ਬਾਈ।
ਇਹ ਪਹਿਲਣ ਕੱਟੀ ਆ ਮਿੱਤਰੋ, ਤੇ ਚੰਗੀ ਹੈ ਵੀ ਹਨਾ।
ਦੰਦੋਂ ਇਹ ਵੀ ਚਾਰ ਦੰਦ ਦੀ ਹੋਊ।
ਬਣਾਵਟ ਤੇ ਥਣਾ ਥੁਣਾ ਸਪੇਸ ਯਾਰ ਬਹੁਤ ਹੀ ਸੋਹਣਾ, ਸਾਫ ਥਣ ਲੈ ਵੀ ਦੀ ਇੱਕ ਨੰਬਰ ਜਮਾ। ਤੁਰਦੀ ਝੋਟੀ ਤੁਸੀਂ ਚੈੱਕ ਕਰ ਲਓ, ਤੇ ਬਾਕੀ ਪੂਰੀ ਡਿਟੇਲ ਬਾਈ ਜਸਪਾਲ ਤੋਂ ਲੈ ਕੇ ਦਿੰਨੇ ਆ। ਝੋਟੀ ਹੀਰਾ ਕਹਦੇ ਜਿਵੇਂ ਹਨਾ, ਹੀਰਾ ਗਈ, ਤੇ ਤੁਰਦੀ ਜਮਾ ਦੱਸਦੀ ਆ ਵੀ ਦੁੱਧ ਵਾਲੇ ਕਰੈਕਟਰ।
ਅੱਜ ਇਹਨੂੰ ਨੌਵਾਂ ਦਸਵਾਂ ਦਿਨ ਹੈ ਬਾਈ ਸੂਈ ਨੂੰ।
ਬਣਤਰ ਆ, ਠੀਕ ਹੈ ਇਸ ਵਾਰ।
ਹਾਂ।
ਤੇ ਕਹਿ ਕਿੰਨਾ ਕੁ ਦੁੱਧ ਆ ਬਾਈ?
ਦੁੱਧ ਬਾਈ ਕੰਡੇ ਵਾਲਾ ਹੋਊ ਇਹਦੇ ਥੱਲੇ ਪੰਦਰਾਂ ਕਿਲੋ ਇਸ ਵਾਰ।
ਪੰਦਰਾਂ।
ਹਾਂ, ਜਮਾ ਦੋ ਟਾਈਮ ਅਗਲਾ, ਕਿਉਂ ਹੁਣ ਕਿਹਨਾਂ ਤਾਂ ਐ ਮੰਨੋ ਵੀ ਬੋਲੇ ਚ ਆ, ਇਹ ਚ ਮੇਲੇ ਚ ਆਈਏ, ਉਦੋਂ ਬਾਅਦ ਦੋ ਦਿਨ ਛੱਡ ਕੇ ਆਪਾਂ ਨੂੰ ਨਾਪ ਸਕਦੇ।
ਹਾਂ। ਫਿਰ ਤਾਂ ਬਾਈ ਜਾਊ ਵੀਹ ਤੇ ਹਨਾ।
ਹਾਂ।
ਲੈ ਮਿੱਤਰੋ, ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਜਿਹੜਾ ਕੰਡੇ ਦਾ ਤਿਆਰ ਆ, ਤੇ ਬਾਕੀ ਤੁਸੀਂ ਕੰਡਾ ਲਿਆ ਕੇ ਜੋਕ ਸਕਦੇ ਹੋ। ਇੱਕ ਤਾਂ ਹੁੰਦੀ ਹੈ ਕਹਿਣ ਦੀ ਗੱਲ।
ਬਾਈ ਚਾਰ ਟਾਈਮ ਚਵਾਈ ਕਰੇ ਆਪਣੇ ਘਰੇ ਅਗਲਾ ਯਾਰ।
ਟਾਈਮ ਬਾਈ ਦਾ ਖੁੱਲਾ ਚੈਨਲ ਜਾ, ਚਾਰ ਟਾਈਮ ਚੋ, ਜਦੋਂ ਮਨ ਖੜ ਗਿਆ ਫੇਰ ਪੈਸੇ ਦੇ ਕੇ ਲੈ ਜਾਓ ਹਨਾ।
ਹਾਂ ਹਾਂ ਹਾਂ।
ਕੋਈ ਐ ਨਹੀਂ ਹੈਗਾ ਵੀ ਇੱਕ ਟਾਈਮ ਚਲੋ ਬਾਈ ਹੋ ਗਿਆ ਪੰਦਰਾਂ ਕਿਲੋ, ਉਹ ਗੱਲ ਨਹੀਂ ਹੈਗੀ।
ਹਾਂ।
ਕੰਡਾ ਲੈ ਕੇ ਆ ਜਾਓ। ਪਹਿਲੇ ਝੋਟੀ ਆ, ਤੇ ਦੁੱਧ ਜਿਵੇਂ ਹੁਣ ਝੋਟੀ ਥੱਲੇ ਪੰਦਰਾਂ ਕਿਲੋ ਆ, ਵੀ ਮੇਰੇ ਹਿਸਾਬ ਨਾਲ ਤਾਂ ਅਠਾਰਾਂ ਤੋਂ ਬਾਹਰ ਜਾਊ ਜਾਊ ਬਈ। ਦਸ ਦਿਨ ਹੀ ਹੋਏ ਸੂਈ ਨੂੰ। ਹਜੇ ਪਹਿਲਣ ਝੋਟੀ ਨੇ ਘੱਟੋ ਘੱਟ ਪੈਂਤੀ ਚਾਲੀ ਦਿਨਾਂ ਤੱਕ ਦੁੱਧ ਤਿਆਰ ਕਰਨਾ ਹੁੰਦਾ।
ਦਸਵਾਂ ਦਿਨ ਹੈ ਬਾਈ। ਹਾਂ ਜੀ ਹਾਂ।
ਠੀਕ ਆ, ਤੇ ਰੇਟ ਕੀ ਕਰਦਾ ਇਸ ਵਾਲਾ?
ਰੇਟ ਇਹਦਾ ਵੀ ਬਾਈ ਦੋ ਤੀਹ ਹੈ।
ਦੋ ਤੀਹ।
ਹਾਂ।
ਮਾਨਤਾਨ?
ਮਾਨਤਾਨ ਕਰਦੇ ਆ ਬਾਈ।
ਮਾਨਤਾਨ ਹੋ ਜਾਊਗਾ। ਦੋ ਲੱਖ ਦੇ ਤੀਹ ਹਜ਼ਾਰ ਰੇਟ ਆ। ਜੇ ਕਈ ਵਾਰ ਭਰਾ ਕੋਈ ਇਕੱਠੀਆਂ ਲੈ ਲੈਂਦਾ, ਉਹ ਜਿਹਾ ਮਾਨਤਾਨ ਹੋ ਜਾਊਗਾ।
ਹਾਂ ਹਾਂ ਬਾਈ ਹਾਂ।
ਤੇ ਤਿੰਨ ਨੰਬਰ ਤੇ ਤੋਰ ਬਾਈ ਕਰਾਂ। ਤਿੰਨ ਨੰਬਰ ਤੇ ਕੀ ਡਿਟੇਲ ਹੈ ਜਿਸ ਵਾਲਾ?
ਇਹ ਬਾਈ ਪਹਿਲਣ ਕੱਟੀ ਹੈ।
ਇਹ ਵੀ ਪਹਿਲਣ?
ਹਾਂ।
ਕਿੰਨਾ ਟਾਈਮ ਦੀ ਕੱਚੀ ਆ?
ਅੱਜ ਬਾਈ ਇਹਨੂੰ ਹਫਤਾ ਰਹਿ ਗਿਆ ਇਹਦੇ ਚ ਪੂਰਾ, ਉਹਨਾਂ ਦੇ ਦੱਸਣ ਮੁਤਾਬਕ ਹਰਿਆਣੇ ਵਾਲੇ ਮੁੰਡਿਆਂ ਦੇ।
ਠੀਕ ਹੈ।
ਹਫਤਾ ਰਹਿੰਦਾ ਹੈ।
ਝੋਟੀ ਚੰਗੀ ਆ ਮਿੱਤਰੋ, ਇਹ ਵੀ ਵਾਲੂਗਾ ਖੋਲਦੀ ਆਉਂਦੀ ਆ, ਤੇ ਮੂੰਹੋਂ ਦੋ ਦੰਦ ਆ, ਤੇ ਇੱਕ ਹਫ਼ਤੇ ਦੀ ਜਿਹੜੀ ਹਜੇ ਕੱਚੀ ਆ।
ਮੂੰਹੋਂ ਦੋ ਦੰਦ। ਨੇੜੇ ਹੀ ਮੋੜ ਲਿਆ ਕਰ।
ਕੱਦ ਕੁੱਦ ਠੀਕ ਆ, ਵਧੀਆ, ਤੇ ਥਣ ਲੇਵਾ ਵੀ ਸਾਫ਼ ਆ ਬਿਲਕੁਲ। ਹਜੇ ਖੋਲਦੀ ਆਉਂਦੀ ਆ। ਕਈ ਵਾਰ ਨਾ ਸੂ ਕੇ ਜਿਹੜੀ ਪਹਿਲਣ ਪ- ਮੰਨ ਲਓ ਵੀ ਕੱਟੀ ਹੁੰਦੀ ਆ ਜਾਂ ਪਸ਼ੂ ਪਹਿਲਣ ਕੋਈ ਵੀ ਪਹਿਲੇ ਸੂਏ ਆ, ਤਾਂ ਉਹ ਸੂਣ ਤੋਂ ਬਾਅਦ ਹੀ ਲੇਵਾ ਬਣਾਉਂਦਾ ਜ਼ਿਆਦਾਤਰ ਪਹਿਲੇ ਸੂਏ ਜਿਹੜੇ।
ਇਹ ਤਾਂ ਬਾਈ ਬਣਨਾ ਕੱਟੀ ਨਹੀਂ ਹਜੇ ਤਾਂ। ਹਾਂ,
ਤੇ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਜਸਪਾਲ ਤੋਂ?
ਕੱਦ ਕੁੱਦ ਦੇਖ ਬਾਈ ਤੂੰ ਕੱਟੀ ਦਾ। ਬਾਈ ਉਧਰਲਾ ਪਸ਼ੂ ਯਾਰ ਚੌਦਾਂ ਪੰਦਰਾਂ ਤੋਂ ਪਹਿਲਾਂ ਡਿੱਗਦਾ ਨਹੀਂ।
ਠੀਕ ਆ, ਵੀ ਚੌਦਾਂ ਆਪਾਂ ਦੇਊ ਦੇਊ ਜਾਣੀ।
ਹਾਂ, ਆਰਾਮ ਨਾਲ ਆਰਾਮ ਨਾਲ ਬਾਈ, ਹਜੇ ਤਾਂ ਨਹੀਂ ਬਾਈ ਯਾਰ ਬਣਨਾ।
ਹੂੰ
ਤੁਸੀਂ ਐ ਮੰਨੋ ਢਿੱਲਾਂ ਢੁੱਲਾਂ ਪੰਗਿਆਂ ਦੇਖ। ਹੂੰ, ਸੀਲ ਠੰਡੀ ਪੂਰੀ ਆ, ਦੇਖੋ ਪੂਛ ਚੱਕ ਲਓ।
ਹੂੰ ਬਿਲਕੁਲ ਸਾਫ ਥਣ ਲੇਵੇ, ਠੰਡੀ ਸੀ ਲੈ ਜਾਵਾਂ ਹਨਾ, ਝੋਲੀ ਝੋਲੀ ਹਜੇ ਭਰੂਗੀ।
ਹਾਂ ਹਾਂ ਹਾਂ, ਹਜੇ ਤਾਂ ਢਿੱਲਾਂ ਉਹੀ ਫਿਰਦਾ ਲੇਵਾ।
ਤੇ ਕੀ ਰੇਟ ਕਰਿਆ ਇਸ ਵਾਰ?
ਇਹਦਾ ਇੱਕ ਸੱਠ ਬਾਈ।
ਇੱਕ ਸੱਠ, ਮਾਨਤਾਨ ਹੋ ਜੂ?
ਹਾਂ ਹਾਂ ਬਾਈ ਹਾਂ।
ਠੀਕ ਆ, ਮਾਨਤਾਨ ਹੋ ਜੂ। ਇੱਕ ਲੱਖ ਤੇ ਸੱਠ ਹਜ਼ਾਰ ਰੇਟ ਆ।
ਹੂੰ
ਠੀਕ ਆ, ਪਹਿਲਣ ਝੋਟੀ ਆ, ਤਿਆਰ ਹੁੰਦੀ ਆਉਂਦੀ ਆ, ਆਰਡਰ ਆਰਡਰ ਖੋਲਦੀ ਹੁੰਦੀ ਆ, ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ।
ਹੂੰ ਹੂੰ
ਤੇ ਤੋਰ ਬਾਈ ਚਾਰ ਨੰਬਰ ਦੇ, ਇਹ ਵੱਡੀ ਮੱਝ ਆ ਗਈ ਬਾਈ ਹਨਾ।
ਹਾਂ ਬਾਈ, ਇਹ ਤੀਜਾ ਸੂਆ ਸੂ ਬਾਈ।
ਕਿੰਨੇ ਸੂਏ ਇਹ? ਤੀਜਾ ਸੂਆ ਸੂਗੀ।
ਹਾਂ,
ਠੀਕ ਹੈ, ਇਹ ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਇਹ ਵੀ ਲੈ ਜੂ ਬਾਈ ਪੰਜ ਸੱਤ ਦਿਨ ਹਜੇ।
ਹਫ਼ਤੇ ਦੀ ਲਾ ਲਾ।
ਹਾਂ, ਆਪਾਂ ਨੂੰ ਬਾਈ ਉਹਨੇ ਦਸ ਦਿਨ ਕਹਿ ਕੇ ਤੇ ਦਸ ਦਿਨ ਆਪਣੇ ਘਰੇ ਹੋ ਗਏ ਨੂੰ ਬਾਈ, ਹਜੇ ਹੋਰ ਨੇ, ਹਜੇ ਹੋਰ ਸੂ ਲਊ ਟਾਈਮ ਆਰਾਮ ਨਾਲ ਬਾਈ।
ਹੂੰ ਅੱਛਾ, ਹੋਰ ਹਫ਼ਤਾ ਲੈ ਜੂ ਆਰਾਮ ਨਾਲ। ਹੂੰ ਤੇ ਬਾਈ ਕੀ ਰਿਪੋਰਟ ਸੀ ਪਿਛਲੇ ਵਾਰ ਦੁੱਧ ਦੀ?
ਇਹਦਾ ਅਠਾਰਾਂ ਕਿਲੋ ਦੁੱਧ ਦੱਸਿਆ ਬਾਈ ਦੂਜਣ ਦਾ ਆਪਾਂ।
ਹੂੰ ਹਜੇ ਬਣਾਉਂਦੀ ਆਉਂਦੀ ਆਰਡਰ ਹਨਾ।
ਹਾਂ,
ਇਹ ਕਿੰਨਾ ਕੱਢ ਦੂ ਬਾਈ ਇਸ ਵਾਰ?
ਦੁੱਧ ਬਾਈ ਵੀਹ ਤੋਂ ਬਾਹਰ ਹੱਕ ਹੈ ਇਹਦਾ।
ਹੂੰ ਜਿਵੇਂ ਵੱਡੀ ਆ ਮੱਝ ਹਨਾ।
ਹਾਂ
ਲੈ ਮਿੱਤਰੋ, ਮੱਝ ਹੈਵੀ ਆ, ਭਾਰੀ ਆ, ਤੇ ਬਾਕੀ ਵੀਹ ਕਿਲੋ ਬਾਈ ਹਰਿਆਣੇ ਦੇ ਹਿਸਾਬ ਇਹਨੂੰ ਦੁੱਧ ਕੱਢਣਾ ਚਾਹੀਦਾ ਹਨਾ। ਟੌਪ ਕੁਆਲਿਟੀ ਵਾਲੀ ਮੱਝ ਹੈਗੀ, ਵਧੀਆ, ਪੂਰੀ ਜੈਡ ਬਲੈਕ ਆ, ਤੇ ਥਣਾ ਸਪੇਸ ਪੂਸ ਵੀ ਵਧੀਆ।
ਹਾਂ ਜੀ ਹਾਂ,
ਤੇ ਇਹਦਾ ਸਵਾਲ ਕੀ ਰੇਟ ਕਰਤਾ?
ਇਹਦਾ ਸਵਾ ਦੋ ਲੱਖ ਰੁਪਇਆ ਬਾਈ ਜੀ।
ਸਵਾ ਦੋ ਲੱਖ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਲੈ ਮਿੱਤਰੋ, ਇਹਦਾ ਸਵਾ ਦੋ ਲੱਖ ਆ, ਮਾਨਤਾਨ ਹੋ ਜਾਊਗਾ। ਬਾਈ ਜਸਪਾਲ ਕੋਲੇ ਚਾਰ ਨਗ ਸੀ, ਮੌੜ ਮੰਡੀ ਏਰੀਆ ਦੇ ਵਿੱਚ ਹੀ ਆਪਣਾ ਘਰ ਆ, ਮੌੜ ਮੰਡੀ ਦੇ ਵਿੱਚ ਹੀ ਰਹਿੰਦਾ, ਇੱਥੋਂ ਪੰਜ ਕਿਲੋਮੀਟਰ ਤੇ ਹਨਾ ਬਾਈ। ਤੇ ਕਿਲੋਮੀਟਰ ਕਿਲੋਮੀਟਰ ਪੁਲ ਦੇ ਨਾਲ,
ਨਾ ਬਸ ਬਾਈ ਕਿਲੋਮੀਟਰ ਮਸੇ ਹੋਊ। ਹਾਂ, ਕਿਲੋਮੀਟਰ ਮਸੇ ਹੋਊ ਮੰਡੀ ਤੋਂ, ਪੁਲ ਪੁਲ ਉਤਰਨ ਸਾਰੀ ਘਰ ਆ ਜਾਂਦੇ ਆਪਣੀ।
ਪੁਲ ਉਤਰਨ ਸਾਰ ਜਦੋਂ ਤਲਵੰਡੀ ਜਾਓਗੇ ਬਾਈ ਦਾ ਮਕਾਨ ਆ ਜਾਂਦਾ। ਤੇ ਸੌਂਕ ਵਾਲੇ ਬਾਈ ਕੋਲੇ ਪਸ਼ੂ ਹੁੰਦੇ ਆ, ਜਿਵੇਂ ਆਪਾਂ ਕਹੀਏ ਚੰਗੇ। ਤੇ ਉਹਨਾਂ ਨੂੰ ਆਏ ਇਸ ਵਾਲਾ ਜੇ ਕਈ ਵਾਰ ਬਾਈ ਆ ਕੇ ਨਹੀਂ ਅਗਲੇ ਨੇ ਮੰਡੀ ਚੋਂ ਲੈਣੀ ਆ, ਤਾਂ ਅਗਲੇ ਨੇ ਕਹੀ ਘਰੋਂ ਲੈਣੀ ਆ, ਤਾਂ ਮਿਲ ਜਾਣਗੇ।
ਹਾਂ ਬਾਈ ਹਾਂ, ਘਰੇ ਹੁੰਦੀਆਂ ਆਪਣੇ ਕੋਲ ਦੋ ਚਾਰ।
ਦੋ ਚਾਰ ਖੜੀਆਂ ਹੁੰਦੀਆਂ ਨੇ, ਤਸੱਲੀ ਕਰ ਲੈ ਤਸ ਹੂੰ
ਹਾਂ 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 ਹਾਂ, ਘਰੇ ਅੱਜ ਇੱਕ ਮੀਣੀ ਝੋਟੀ ਆਪਣੇ ਕੋਲੇ, ਉਹਦੀ ਵੀਡੀਓ ਆਪਾਂ ਸਿਰਕ ਡੇਅਰੀ ਫਾਰਮ ਤੇ ਪਾਈ ਵੀ ਹੋਈ ਹੈ, ਤੇ ਉਹਦਾ ਸੌਦਾ ਅੰਮ੍ਰਿਤਸਰ ਦੇ ਬੰਦਿਆਂ ਨਾਲ ਹੋ ਗਿਆ।
ਅੱਛਾ, ਹੋ ਗਿਆ।
ਉਹ ਬੰਦਾ ਆਪਾਂ ਤੋਂ ਪਹਿਲਾਂ ਕਈ ਵਾਹਵਾ ਮਾਲ ਲੈ ਕੇ ਗਿਆ, ਉਹ ਕਹਿੰਦਾ ਯਾਰ ਹਜੇ ਇੱਕ ਦੋ ਦਿਨਾਂ ਤਾਈਂ ਲੈ ਕੇ ਜਾਊਂ। ਹਾਂ ਕੋਈ ਗੱਲ ਨਹੀਂ, ਖੜੀ ਹੈ ਮੀਣੀ ਝੋਟੀ ਘਰੇ।
ਹਾਂ, ਖੜੀ ਹੈਗੀ। ਹੂੰ ਲੈ ਮਿੱਤਰੋ, ਜੇ ਕਿਸੇ ਦਾ ਫੇਰ ਵੀ ਮਨ ਨਹੀਂ ਖੜਦਾ, ਘਰੇ ਜਾਓ ਬਾਈ ਕੋਲੇ, ਟੈਲੀਫੋਨ ਕਰਕੇ ਆ ਜਾਓ। ਚਾਰ ਡੰਗ ਬਾਈ ਦਾ ਖੁੱਲਾ ਚਾਂਸ ਆ, ਚਾਰ ਡੰਗ ਚੋ ਕੇ ਕੰਡਾ ਨਾਲ ਲਿਆ ਕੇ।
ਜਿਹੜੀ ਤਾਂ ਬਾਈ ਤੁਹਾਨੂੰ ਮੈਂ ਦੱਸਦਾ, ਜਿਹੜੀ ਤਾਂ ਹੋਊਗੀ ਮੈਂ ਗੱਭਣ, ਉਹਦੀ ਆਪਣੀ ਚੀਪੇ ਦੀ, ਥਣ ਘੱਟ ਵੱਧ ਦੀ, ਭਾਰ ਦੀ ਉਹਦੀ ਗਰੰਟੀ ਹੋਊ।
ਹੂੰ ਹੂੰ ਬਿਲਕੁਲ,
ਜਿਹੜੀਆਂ ਮੈਸਾਂ ਸੂਈਆਂ ਬਾਈ, ਸੂਈਆਂ ਦੀ ਆਪਣਾ ਅਗਲਾ ਦੁੱਧ ਜਿੰਨਾ ਆਪਾਂ ਦੱਸਾਂਗੇ ਆਪਣੇ ਘਰੋਂ ਚਾਰ ਟਾਈਮ ਚੋ ਕੇ ਲਿਜਾ ਸਕਦਾ।
ਉਹ ਦੁੱਧ ਤੋਲ ਕੇ ਲੈ ਕੰਡਾ ਲਿਆ ਸਕਦਾ, ਕੰਡਾ ਲੈ ਕੇ ਆ ਸਕਦਾ, ਚਾਰ ਡੰਗ ਚੋ ਕੇ ਲੈ ਜਾ ਸਕਦਾ।
ਹਾਂ ਹਾਂ,
ਐਡਰੈਸ ਹੋਰ ਬੋਲ ਦੇ ਇੱਕ ਵਾਰੀ ਬਾਈ।
ਐਡਰੈਸ ਵੀਰੇ ਆਪਣਾ ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਤੇ ਮੋਬਾਈਲ ਨੰਬਰ ਆਪਣਾ ਹੈਗਾ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਬਠਿੰਡਾ ਪੈਂਦਾ। ਮੋਬਾਈਲ ਨੰਬਰ? ਲੈ ਮਿੱਤਰੋ, ਫੋਨ ਕਰਕੇ ਆ ਜਾਓ ਬਾਈ ਕੋਲੇ, ਪੂਰੀ ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਲਿਜਾ ਸਕਦੇ।
ਹਾਏ ਮਰ ਗਈ।
ਸੰਭਾਲ ਲੈਣਾ ਡਾਕਟਰ ਪਰ ਕੀ ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठहरे हो माँ, पड़ोसिया ती आवाज दाव थारी।
रे भाई तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खाम मैं खाई बुढ़ंगड़ मेरे सर पर चढ़ रही है, ये भी खोला ना पाउस है तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देख या दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਲੈ ਮਿੱਤਰੋ, ਬਾਈ ਕੋਲ ਨਾ ਕਿਆ ਨਗ ਨੇ?
ਛੇ ਨਗ ਹੈ ਜੀ।
ਛੇ ਨਗ ਨੇ। ਤੇ ਪਹਿਲਾਂ ਆਪਾਂ ਪੂਰੀ ਜਾਣਕਾਰੀ ਦਵਾ ਦਈਏ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੀ ਪਹਿਲਾਂ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਪਿੰਡ ਕਿਹੜਾ ਸੀਗਾ?
ਪੀਰਕੋਟ ਹੈ ਜੀ।
ਮਨਪ੍ਰੀਤ ਨਾਮ ਬਾਈ ਦਾ, ਪਿੰਡ ਪੀਰਕੋਟਾ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਨੰਬਰ ਬੋਲ ਇੱਕ ਵਾਰ।
ਬਾਹਠ ਅੱਠ ਬਿਆਲੀ ਜੀ, ਸੰਤਾਲੀ ਨੌ ਸੌ ਬਿਆਲੀ।
ਹੂੰ ਠੀਕ ਆ। ਮਨਪ੍ਰੀਤ, ਅੱਜ ਕਾਏ ਨਗ ਲੈ ਕੇ ਆਇਆ ਬਾਈ?
ਅੱਜ ਨਗ ਛੇ ਹੈ ਜੀ।
ਛੇ।
ਹਾਂਜੀ।
ਠੀਕ ਆ। ਤੇ ਰੇਟ ਕਿੰਨਾ ਕੁ ਰਹੂਗਾ?
ਰੇਟ ਡੇਢ ਤੋਂ ਲੈ ਕੇ ਤਿੰਨ ਲੱਖ ਤੱਕ ਰਹੂਗਾ।
ਜਾਇਜ਼ ਵਾਲੀ ਹੈਗੀ ਕੋਈ?
ਜਾਇਜ਼ ਵਾਲੀ ਹੈਗੀ।
ਕਈ ਵਾਰ ਅਗਲਾ ਗਰੀਬ ਹੁੰਦਾ ਵੀ ਅਗਲਾ ਖਰੀਦ।
ਹਾਂਜੀ, ਨਾ ਕੋਈ ਚੱਕਰ ਨਹੀਂ
ਠੀਕ ਆ। ਲੈ ਮਿੱਤਰੋ, ਸ਼ੁਰੂ ਕਰਦੇ ਆਂ। ਤੋਰ ਬਈ ਕਰੇ ਇੱਕ ਨੰਬਰ ਵਾਲੀ, ਫਿਰ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਤੁਰਦੀ ਤੁਸੀਂ ਜਿਹੜੀ ਚੈੱਕ ਕਰ ਲਓ। ਪਹਿਲੇ ਨੰਬਰ ਤੇ ਝੋਟੀ ਸਕੀਨ ਆ, ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਬਿਲਕੁਲ ਸਾਫ਼ ਆ। ਤੇ ਬਾਕੀ ਸਵੇਰ ਦਾ ਟਾਈਮ ਆ, ਗਾਹਕ ਜਿਹੜਾ ਮੰਡੀ ਦੇ ਵਿੱਚ ਪਹੁੰਚੀ ਜਾਂਦਾਗਾ। ਤੇ ਜਮਾ ਝੋਟੀ ਦਾ ਲੇਵਾ ਲੂਆ ਸਾਫ਼ ਆ, ਵਧੀਆ ਤਾਜ਼ੀ ਸੂਈ ਹੋਈ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬੰਨ ਦੇ ਬੰਨ ਦੇ। ਤੇ ਚੰਗੇ ਥਣ ਲੇਵੇ ਦੀ ਇਹ ਸਾਫ਼ ਜਮਾਂ ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਆਪਾਂ ਬੰਨ ਦੇ ਕਿ ਲੋੜ ਨਹੀਂ ਬੰਨਣ ਦੀ ਲੋੜ ਨਹੀਂ।
ਹੈ। ਨਾ ਨਾ ਕੋਈ ਨਹੀਂ।
ਠੀਕ ਆ। ਮਨਪ੍ਰੀਤ, ਕਿੰਨੇ ਸੂਈ ਬਾਈ ਇਹ ਝੋਟੀ?
ਦੂਜਾ ਸੂਆ ਪਿਓਰ ਹੈ ਜੀ।
ਦੂਜਾ ਸੂਆ। ਕਹਿ ਦੇਣਾ ਕੋਈ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ।
ਦਸ ਦਿਨਾਂ ਸੂਈ ਆ ਮਿੱਤਰੋ, ਦੂਜਾ ਸੂਆ। ਤੇ ਦੁੱਧ ਬਾਈ?
ਦੁੱਧ ਬਾਈ ਸਹੀ ਅਠਾਰਾਂ ਕਿਲੋ ਆ, ਕੰਡੇ ਲਾ ਕੇ ਲੈ ਜਾਓ।
ਬਾਹਲਾ ਹੋ ਜਾਂਦਾ ਅਠਾਰਾਂ ਕਿਲੋ।
ਜਮਾ ਚਾਰ ਟਾਈਮ ਚੋਲੇ ਬਾਈ।
ਬੰਨ ਦੇ ਮਾੜਾ ਇੱਕ ਵਾਰ ਤੈਨੂੰ। ਲੈ ਮਿੱਤਰੋ, ਅਠਾਰਾਂ ਕਿਲੋ ਦੁੱਧ ਕਹਿੰਦਾ ਬਾਈ, ਬਾਹਲਾ ਜ਼ਿਆਦੇ ਹੋ ਜਾਂਦਾ। ਠੀਕ ਆ, ਬਾਲਟੀ ਭਰ ਜਾਂਦੀ ਹੈ। ਤੇ ਬਾਈ ਕਹਿੰਦਾ ਗਾਰੰਟੀ ਦਊਂਗਾ ਮੈਂ, ਕੰਡਾ ਲੈ ਕੇ ਆ ਜਾਓ ਕੋਈ ਕੋਈ ਬੇਸ਼ੱਕ ਕੰਡਾ ਲੈ ਕੇ ਆ ਜਾਓ, ਗਾਰੰਟੀ ਆ। ਠੀਕ ਆ। ਬਾਕੀ ਆਪਾਂ ਪੂਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ ਆਉਂਦੇ। ਮਨਪ੍ਰੀਤ, ਕੱਚੀ ਗੱਲ ਨਾ ਹੋ ਜਾਏ ਕਿਤੇ, ਬੇਇੱਜ਼ਤੀ ਵਾਲਾ ਕੰਮ ਹੋ ਜਾਏ,
ਜਮਾ ਬਾਈ ਚਾਰ ਟਾਈਮ ਚੋ ਕੇ ਆਵੇ, ਰਹਿਣ ਖਾਣ ਦਾ ਸਰ।
ਫੇਰ ਪੈਸੇ ਦੇਵੇ।
ਹਾਂ
ਲੈ ਚਾਰ ਡੰਗ ਬਾਈ ਕਹਿੰਦਾ ਚੋਲੇ, ਰਹਿਣ ਖਾਣ ਦਾ ਸਾਰਾ ਪ੍ਰਬੰਧ ਹੈਗਾ ਹਨਾ, ਖਾਣ ਪੀਣ ਦਾ ਸਾਰਾ ਕੁਝ ਮਿਲੂ।
ਹਾਂ ਬਾਈ, ਸਾਰਾ ਕੁਝ ਮਿਲੂ
ਠੀਕ ਆ। ਤੇ ਕੋਈ ਐ ਨਹੀਂ ਹੈਗਾ ਵੀ ਹੁਣ ਕਹਿ ਅਠਾਰਾਂ ਕਿਲੋ ਆ।
ਬਾਈ। ਜੇ ਨਾ ਦੁੱਧ ਹੋਇਆ ਕਿਰਾਇਆ ਦੇਵਾਂਗੇ, ਪਹਿਲਾਂ ਵੀ ਆਪਾਂ ਆਖਿਆ ਸੀ ਕਿਰਾਇਆ ਮਿਲੂ ਅਗਲੇ ਨੂੰ।
ਜੇ ਕਿੱਥੋਂ ਵੀ ਆਉਂਦਾ ਬੰਦਾ, ਨਾ ਦੁੱਧ ਪੂਰਾ ਹੋਇਆ ਅਠਾਰਾਂ ਕਿਲੋ, ਕਿਰਾਇਆ ਭਾੜਾ ਬਾਈ ਕਹਿੰਦਾ ਦੇ ਕੇ ਤੋਰੂੰਗਾ।
ਹਾਂ, ਰੇਟ ਇਹਦਾ ਤਿੰਨ ਲੱਖ ਕਰਦੇ ਜੀ।
ਤੇ ਰੇਟ ਮਨਪ੍ਰੀਤ ਕੀ ਕਰਤਾ? ਤਿੰਨ ਲੱਖ ਰੁਪਈਆ, ਤਾਂ ਹੀ ਰੇਟ ਜ਼ਿਆਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮਾਨਤਾਨ ਹੋ ਜੂ।
ਇਹ ਜੀਂਦ ਏਰੀਏ ਦੀ ਝੋਟੀ ਹੈ ਜੀ, ਜੀਂਦ ਏਰੀਏ ਦੀ।
ਠੀਕ ਆ। ਹੈ
ਜੀਂਦ ਏਰੀਏ ਦੀ ਹੈਗੀ।
ਜੀਂਦ ਏਰੀਏ, ਹਰਿਆਣੇ ਦੀ।
ਹਾਂ।
ਹਰਿਆਣੇ ਦੀ ਝੋਟੀ ਆ, ਜੀਂਦ ਏਰੀਏ ਦੀ, ਠੀਕ ਆ। ਤੇ ਰੇਟ ਹੈ ਤਿੰਨ ਲੱਖ ਰੁਪਈਆ, ਮਾਨਤਾਨ ਮੌਕੇ ਤੇ ਹੋ ਜੂ। ਕਿੰਨਾ ਕਰਦੇ ਆ ਮਾਨਤਾਨ?
ਕਰ ਦਾਂਗੇ ਵੀਰ, ਦਸ ਹਜ਼ਾਰ ਰੁਪਏ ਦੇ ਖੜਦਾ।
ਦਸ ਹਜ਼ਾਰ ਰੁਪਈਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਦੋ ਨੰਬਰ ਵਾਲੀ ਤੋਰ। ਦੋ ਨੰਬਰ ਤੇ ਝੋਟੀ ਜਿਹੜੀ ਤੁਰਦੀ ਚੈੱਕ ਕਰ ਲਓ ਤੇ ਇਹਦੀ ਆਪਾਂ ਜਾਣਕਾਰੀ ਲੈ ਕੇ ਦਿੰਦੇ ਹਾਂ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਸਾਫ ਥਾਲੇ ਵਧੀਆ ਤੇ ਬਾਕੀ ਇਹ ਵੀ ਤਾਜ਼ੀ ਸੂਈ ਹੋਈ ਆ। ਇਹਦੀ ਵੀ ਆਪਾਂ ਜਿਹੜੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ।
ਹਾਂ, ਹਟ।
ਕਿੰਨੇ ਕੁ ਦੁੱਧ ਵਾਲੀ ਆ ਤੇ ਬਾਕੀ ਜਿਵੇਂ ਜੀਂਦ ਸਾਈਡ ਤੋਂ ਬਾਈ ਲੈ ਕੇ ਆਉਂਦਾ ਤੇ ਚੰਗੀਆਂ ਤੋਂ ਚੰਗੀਆਂ ਜਿਹੜੀਆਂ ਝੋਟੀਆਂ ਮਿਲ ਜਾਂਦੀਆਂ ਨੇ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਉਰੇ ਆ। ਜੇ ਆਪਾਂ ਮਨਪ੍ਰੀਤ ਦੀ ਗੱਲ ਕਰ ਲਈਏ ਬਾਈ, ਦੋ ਨੰਬਰ ਦੀ ਝੋਟੀ ਦੀ, ਕਿੰਨੇ ਸੂਏ ਆ?
ਸੂਆ ਬਈ ਇਹਦਾ ਤੀਜਾ ਹੈਗਾ।
ਤੀਜਾ ਸੂਆ।
ਹਾਂ,
ਤੇ ਹੁਣ ਕਿੰਨੇ ਦਿਨਾਂ ਸੂਈ ਆ?
ਸੂਈ ਨੂੰ ਇਹਨੂੰ ਵੀ ਦਸ ਗਿਆਰਾਂ ਦਿਨ ਹੋ ਗਏ।
ਦਸ ਗਿਆਰਾਂ ਦਿਨਾਂ ਸੂਈ ਆ।
ਹਾਂ, ਦੁੱਧ ਇਹਦੇ ਥੱਲੇ ਵਿੱਚ ਸੋਲਾਂ ਕਿਲੋ ਆ ਕੰਡੇ ਵਾਲਾ।
ਦੁੱਧ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਵੀ। ਇਹ ਵੀ ਉਧਰੋਂ ਆਈ ਆ?
ਹਾਂ, ਇਹ ਵੀ ਉਧਰੋਂ ਆਈ ਹੈ। ਇਹ ਰੋਹਤਕ ਦੀ ਹੈ।
ਇਹ ਵੀ ਇਹ ਰੋਹਤਕ ਦੀ ਆ। ਸੋਲਾਂ ਕਿਲੋ ਦੁੱਧ ਜਿਹੜਾ ਕੰਡੇ ਵਾਲਾ ਪ੍ਰੋਪਰ ਤਿਆਰ ਆ। ਤੇ ਰੇਟ ਬਾਈ?
ਰੇਟ ਇਹਦਾ ਢਾਈ ਲੱਖ ਰੁਪਏ ਦਾ।
ਇਹਦਾ ਰੇਟ ਹੈ ਢਾਈ ਲੱਖ ਰੁਪਈਆ, ਮਾਨਤਾਨ ਹੋ ਜੂਗਾ।
ਹਾਂ, ਪੂਰਾ ਬਈ।
ਤੇ ਜੇ ਕਿਸੇ ਭਰਾ ਨੇ ਘਰੇ ਆ ਕੇ ਤਸੱਲੀ ਕਰਕੇ ਚੋਕ ਲੈ ਜਾਣੀ ਤਾਂ ਚੋਕ ਲਿਜਾ ਸਕਦਾ।
ਹਾਂ, ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ, ਨਾਮ ਮਨਪ੍ਰੀਤ ਸਿੰਘ, ਬਾਹਠ ਅੱਠ ਬਿਆਲੀ ਸੰਤਾਲੀ ਨੌ ਸੌ ਬਿਆਲੀ।
ਇੱਕ ਵਾਰੀ ਐਡਰੈਸ ਹੋਰ ਬੋਲ ਦੇ। ਮੋਬਾਈਲ ਨੰਬਰ। ਲੈ ਮਿੱਤਰੋ, ਰਾਮਪੁਰੇ ਦੇ ਨੇੜੇ ਕੋਈ ਵੀ ਏਰੀਆ ਵਾਲਾ ਸੰਪਰਕ ਕਰ ਲਿਓ। ਪੀਰਕੋਟ ਪਿੰਡ ਆ, ਠੀਕ ਆ, ਜ਼ਿਲ੍ਹਾ ਬਠਿੰਡਾ ਰਹਿੰਦਾ। ਫੋਨ ਕਰਕੇ ਆ ਜਾਓ। ਦੁੱਧ ਨਾ ਪੂਰਾ ਹੋਇਆ ਕਿਰਾਇਆ ਭਾੜਾ ਬਾਈ ਦੇ ਕੇ ਤੋਰੂਗਾ। ਕੰਡਾ ਵਾਲੇ ਨਾਲ ਲਿਆਓ, ਤੰਦੰਗ ਤਸੱਲੀ ਕਰ ਲਿਓ।
ਹਾਂ।
ਧੰਨਵਾਦ। ਇੱਕ ਝੋਟੀ ਲੈ ਕੇ ਆਇਆ ਤੇ ਪਹਿਲਾਂ ਵੀ ਆਇਆ ਕਰਦਾ ਸੀਗਾ ਇਹ ਬਾਈ ਮੰਡੀ ਤੇ, ਤੇ ਹੁਣ ਕਾਫੀ ਟਾਈਮ ਬਾਅਦ ਮਿਲਿਆ। ਤੇ ਖੁੱਲੇ ਸਿੰਗ ਦੀ ਝੋਟੀ, ਥੋੜ੍ਹੇ ਦੂਜੇ ਸੂਈ ਹੈਗੀ ਤੇ ਬਾਕੀ ਟੈਟ ਜਲੇਵੇ ਦੀ ਆ ਤੇ ਪਤਲੀ ਚਮੜੀ ਦੀ ਆ। ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ, ਕੀ ਰੇਟ ਰੂਟ ਕਰਦਾ, ਕਿੰਨਾ ਕੁ ਦੁੱਧ ਬਾਅਦ ਆ। ਤਾਜ਼ੀ ਸੂਈ ਹੋਈ ਆ, ਬੰਨਦੇ ਬੰਨਦੇ ਤਾਜ਼ੀ ਸੂਈ ਹੋਈ ਹੈਗੀ ਤੇ ਪੂਰੀ ਪ੍ਰੋਪਰ ਗੱਲਬਾਤ ਜਿਹੜੀ ਬਾਈ ਨਾਲ ਕਰਾਂਗੇ। ਹਰਿਆਣੇ ਦੇ ਵਿੱਚੋਂ ਆਇਆ ਲੈ ਕੇ। ਉਰੇ ਆ ਜਾ ਮੇਰੇ ਕੋਲੇ ਥੱਲੇ, ਇੱਧਰ ਇੱਧਰ ਆ ਥੱਲੇ, ਤੇ ਪੂਰੀ ਪ੍ਰੋਪਰ ਡਿਟੇਲ ਜਿਹੜੀ ਬਾਈ ਤੋਂ ਲੈ ਕੇ ਦਿੰਦੇ। ਅਹ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਪਹਿਲਾਂ ਤਾਂ ਨਾਮ ਦੱਸੋ ਆਪਣਾ।
ਮੇਰਾ ਨਾਮ ਵਿਸ਼ਨੂੰ ਕੁਮਾਰ है जी।
ਵਿਸ਼ਨ ਕੁਮਾਰ, ਹਰਿਆਣੇ ਤੋਂ ਆਇਆ ਕਰਦਾ ਸੀ ਨਾ?
हाँ जी, फतेहाबाद जी।
ਫਤਿਹਾਬਾਦ। ਪਹਿਲਾਂ ਫਿਰ ਹਟ ਕੇ ਕੋਈ ਵਿੱਚ ਦੀ?
नहीं जी, वो पर घर पे माल सेल हो जाता है कई बारी।
ਅੱਛਾ,
अब मैंने सोचा पंजाब की मंडी अच्छी है, वहाँ जा आते हैं, तो अच्छी भैंस है या आप तो यहाँ पे ले आए।
ਹਾਂ, ਪਹਿਲਾਂ ਮਾਨਸਾ ਆਇਆ ਕਰਦਾ ਸੀ ਨਾ?
हाँ जी, पहले मानसा भी आया करते थे, डबवाली भी जाते हैं, सिरसा नोरे भी बेच आते हैं, सभी जगह चलता है माल।
ਠੀਕ ਹੈ। ਹੂੰ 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 ਤੇ ਵਿਸ਼ਨੂੰ, ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ ਹੈ ਜੀ ਚੁਰਾਨਵੇਂ ਛੇ ਸੌ ਬਿਆਸੀ ਇਕਤਾਲੀ ਜ਼ੀਰੋ ਚੌਦਾਂ।
ਹੂੰ ਠੀਕ ਹੈ, ਇਹ ਬਾਈ ਵਿਸ਼ਨੂੰ ਦਾ ਨੰਬਰ ਆ। ਤੇ ਫਤਿਹਾਬਾਦ ਤੋਂ ਆ ਲੋਕਲ?
ਹਾਂਜੀ ਬਿਲਕੁਲ, ਫਤਿਹਾਬਾਦ ਦੇ ਕੋਲ ਨਾਗਪੁਰ ਪਿੰਡ ਹੈ ਜੀ।
ਨਾਗਪੁਰ ਤੋਂ ਆ ਤੇ ਫਤਿਹਾਬਾਦ ਬਾਈ ਨੂੰ ਜ਼ਿਲ੍ਹਾ ਪੈ ਜਾਂਦਾ।
ਹਾਂਜੀ,
ਤੇ ਵਿਸ਼ਨੂੰ ਜੀ, ਆਪਾਂ ਗੱਲ ਕਰ ਲਈ ਝੋਟੀ ਦੇ ਬਾਈ, ਕਿੰਨੇ ਸੂਏ ਆ?
ਝੋਟੀ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ, आज जी सात सातवां दिन है सूई को।
ਠੀਕ ਆ, ਕਾਹ ਦਿਨ ਹੋ ਗਏ ਸੂਈ ਨੂੰ ਅੱਜ? ਪਹਿਲੇ ਸੂਏ ਕੀ ਰਿਪੋਰਟ ਸੀਗੀ ਇਹਦੀ?
पहले सुए इसका तेरह लीटर दूध निकाला हुआ है जी, अब फिलहाल चौदह लीटर दूध तैयार है जी।
ਹੁਣ
हाँ जी बिल्कुल, सात लीटर टाइम का दूध।
ਕੱਚੀ ਗੱਲ ਨਾ ਹੋ ਜੇ।
कोई कच्ची गल नहीं होती जी।
ਲੈ ਪਹਿਲੇ ਸੂਏ ਮਿੱਤਰੋ ਤੇਰਾਂ ਕਿਲੋ ਦੁੱਧ ਨੇ ਕੱਢਿਆ ਸੀਗਾ। ਹੁਣ ਕਿੰਨੇ ਟਾਈਮ ਦੀ ਸੂਈ ਆ?
सा, सातवां दिन है जी आज,
ਹਫਤੇ ਸੂਈ ਆ ਤੇ ਚੌਦਾਂ ਕਿਲੋ ਦੁੱਧ ਆ।
तैयार है जी।
ਕੰਡਾ ਕੰਡਾ ਲਵਾ ਦੇਗਾ?
हाँ जी ਲਵਾ ਦਾਂਗੇ ਜੀ।
ਚੌਦਾਂ ਕਿਲੋ ਦੁੱਧ ਤੇ ਬਾਈ ਕਹਿੰਦਾ ਕੰਡਾ ਲਵਾ ਦੂੰਗਾ। ਹਰਿਆਣੇ ਦੇ ਵਿੱਚ ਨਾਗਪੁਰ ਪਿੰਡ, ਫਤਿਹਾਬਾਦ ਜ਼ਿਲ੍ਹਾ ਰਹਿ ਜਾਂਦਾ।
ਹਾਂਜੀ ਹਾਂਜੀ,
ਤੇ ਤਸੱਲੀ ਤੁਸੀਂ ਕਰਨੀ ਹੈ ਕੰਡਾ ਲੈ ਕੇ। ਤੇ ਵਿਸ਼ਨੂੰ, ਦੁੱਧ ਕਿੰਨਾ ਕੁ ਪਊ ਹੋਰ?
ਦੁੱਧ ਤਾਂ ਦੇਖੋ ਜੀ ਹੁਣ ਵੀ ਕਿਲੋ ਦੋ ਕਿਲੋ ਦੁੱਧ ਕਰਨਾ ਚਾਹੀਦਾ ਹੈ।
ਇਸ ਹਿਸਾਬ ਦਾ ਦੋ ਕਿਲੋ ਹੋਰ ਦੇਊਗੀ, ਦੇਊਗੀ ਇਸ ਹਿਸਾਬ ਦਾ, ਜਿਹੜੇ ਹਫਤੇ ਹਿਸਾਬ ਤੋਂ ਕਹੀ ਜਾਂਦੇ ਚੌਦਾਂ ਕਿਲੋ ਆ।
ਹਾਂ ਹਾਂ ਹਾਂ, ਪਹਿਲਣ ਨੇ ਵੀ ਤੇਰਾਂ ਲੀਟਰ ਦੁੱਧ ਦਿੱਤਾ ਹੋਇਆ ਜੀ, ਪੂਰੀ ਤਸੱਲੀ ਹੈ। ਕਿਉਂ ਦੁੱਧ ਵਾਲੀ ਮੈਂਸ ਹੈ, ਪਤਲੇ ਪਿੰਡੇ ਦੀ ਹੈ, ਕੋਈ ਸਾਨੂੰ ਮੋਟੀ ਮੋਟੀ ਚਵਾਈ ਲੱਗੀ ਹੈ ਜੀ, ਭਾਵੇਂ ਬੁੜੀਆਂ ਚੋ ਬੰਦੇ ਚੋ ਪੋਲੀ ਚਵਾਈ ਹੈ ਜੀ।
ਹੂੰ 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 ਵੀ ਵਧੀਆ ਪਸ਼ੂ ਲਿਆ ਕੇ ਵੇਚਦੇ ਆ।
ਵਧੀਆ ਹੀ ਪਸ਼ੂ ਲਿਆਉਂਦੇ ਆ ਜੀ, ਦੋ ਰੁਪਈਏ ਥੋੜੇ ਜਿਹੇ ਕਰੜੇ ਲੱਗ ਜਾਂਦੇ ਪਰ ਵਧੀਆ ਪਸ਼ੂ ਆ ਜਾਂਦਾ ਜੀ।
ਹੁਣ ਰੇਟ ਕੀ ਕਰਤੇ ਦਾ ਬਾਈ?
ਹੁਣ ਇਸਕਾ ਮੁੱਲ ਡੇਢ ਲੱਖ ਰੁਪਏ ਹੈ ਜੀ।
ਡੇਢ।
ਹਾਂਜੀ, ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ ਜੀ,
ਮਾਨਤਾਨ ਕਿੰਨਾ? ਦਸ ਹਜ਼ਾਰ ਹੋ ਜਾਊਗਾ?
ਕਰ ਦਾਂਗੇ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਦੇ ਬਾਈ ਵਿਸ਼ਨੂੰ ਕਹਿੰਦਾ ਝੋਟੀ ਦੇ ਦਾਂਗੇ। ਡੇਢ ਲੱਖ ਰੁਪਏ ਰੇਟ ਕਰਦਾ। ਆ ਕੇ ਤਸੱਲੀ ਤੁਸੀਂ ਕਰਨੀ ਆ। ਦੂਜੇ ਸੂਏ ਆ, ਪਰ ਥੋੜਾ ਸਿੰਗਾ ਪੱਖੋਂ ਮਾਰ ਪਾਤੇ ਹਨਾ।
हाँ थोड़े से वो हो जाए खुले सिंग हो गए।
ਹੂੰ ਸਿੰਗ ਖੁੱਲੇ ਆ, ਸਿੰਗ ਖੁੱਲੇ ਆ, ਬਾਕੀ ਐਂ ਜਿਹਾ ਲੱਗਦਾ।
हाँ जी, वैसे जात क्वालिटी इसकी पूंछ देख लो जी, बिल्कुल वाइट है नीचे से, ऊपर से बिल्कुल ब्लैक है, बीपे से पीला पूरा पूंछ नहीं है।
ਹਾਂ ਹੂੰ ਹੂੰ ਤੇ ਬਾਕੀ ਜਾਤ ਵਾਲੀ ਝੋਟੀ ਹੈਗੀ, ਚੌਦਾਂ ਕਿਲੋ ਦੁੱਧ ਹੁਣ ਪ੍ਰੋਪਰ ਜਿਹੜਾ ਤਿਆਰ ਆ। ਤੇ ਤਸੱਲੀ ਤੁਸੀਂ ਕਰਨੀ ਹੈ, ਕੰਡਾ ਲਿਆ ਕੇ ਪੂਰੀ ਮੰਨ ਲਓ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ। ਪਿੰਡ ਨਾਗਪੁਰਾ ਬਾਈ ਦਾ, ਜ਼ਿਲ੍ਹਾ ਫਤਿਹਾਬਾਦ। ਇੱਕ ਵਾਰੀ ਨੰਬਰ ਹੋਰ ਬੋਲੋ।
ਚੁਰਾਨਵੇਂ ਛੇ ਸੌ ਬਿਆਸੀ ਇਕਤਾਲੀ ਜ਼ੀਰੋ ਚੌਦਾਂ।
ਘਰੇ ਘਰੇ ਹੁੰਦੀਆਂ, ਕਈ ਵਾਰ ਲਿਆਉਣੀਆਂ ਵੈਸੇ ਨੇ।
ਹਾਂ ਹਾਂ ਘਰੇ ਮਿਲ ਜਾਣ।
ਕਹਿ ਕੁ ਹੋਈ ਕਹਿ ਕੇ ਹੁਣ ਨਗ ਹੁੰਦੇ ਆ?
ਹਾਂਜੀ, ਕਿ ਦੋ ਤਿੰਨ ਨਗ ਹੁੰਦੇ ਜੀ।
ਦੋ ਤਿੰਨ ਨਗ ਤਾਏ ਸੂਏ ਖੜੀ ਹੁੰਦੇ ਆ।
ਹਾਂਜੀ।
ਜਦੋਂ ਵੀ ਕਿਸੇ ਨੇ ਜਾਣਾ ਤਾਂ ਤਸੱਲੀ ਕਰਕੇ ਲਿਆ ਸਕਦੇ। ਕੋਲ ਦੋ ਨਗ ਨੇ, ਇੱਕ ਇੱਧਰ ਲੱਗਾ ਸੀ ਉਹ।
ਇੱਕ ਨਾਗ ਹੀ ਬਈ ਇਕੱਲੀ। ਉਹ ਉੱਧਰ ਖੜੀ ਹੈ ਬਾਈ।
ਅੱਛਾ ਠੀਕ ਆ। ਤੇ ਬਾਕੀ ਝੋਟੀ ਚੰਗੀ ਆ। ਕਿੰਨਾ ਕੁ ਟਾਈਮ ਲੈਂਦੀ ਬਾਈ ਸੂਣ ਦਾ?
ਬਾਈ ਦਿਨ ਪਏ ਆ ਇਹਦੇ ਛੇ ਹਜੇ।
ਛੇ ਦਿਨ।
ਹਾਂ,
ਠੀਕ ਆ। ਤੇ ਪਹਿਲਾਂ ਤਾਂ ਪ੍ਰੋਪਰ ਬਾਈ ਨਾਮ ਦੱਸ ਕੀ ਆ?
ਨਾਂ ਤਾਂ ਮੇਰਾ ਸੁਖਰਾਮ ਹੈ।
ਸੁਖਰਾਮ। ਕਿਹੜਾ ਪਿੰਡ ਆ?
ਹਾਂ, ਪਿੰਡ ਆਪਣਾ ਕੁੱਤੀਵਾਲ, ਵੱਡੀ ਕੁੱਤੀਵਾਲ, ਜ਼ਿਲ੍ਹਾ ਬਠਿੰਡਾ ਬਾਈ।
ਕੁੱਤੀ ਵਾਲ। ਛੋਟੀ ਕਿ ਵੱਡੀ? ਵੱਡੀ ਕੁੱਤੀ ਵਾਲ, ਜ਼ਿਲ੍ਹਾ ਬਠਿੰਡਾ ਹਨਾ। ਠੀਕ ਆ। ਸੁਖਰਾਮ, ਨੰਬਰ ਬੋਲ ਬਾਈ ਇੱਕ ਤਾਂ।
ਨੰਬਰ ਆਪਣਾ ਉਨਾਸੀ ਸੱਤ ਸੌ ਤੀਹ ਬਿਆਲੀ ਇੱਕ ਸੌ ਚੁਹੱਤਰ।
ਹੂੰ ਠੀਕ ਆ। ਲੈ ਤੋਰ, ਪਹਿਲਾਂ ਝੋਟੀ ਦਿਖਾ ਦਈਏ, ਫਿਰ ਆਪਾਂ ਗੱਲਬਾਤ ਕਰਦੇ ਆਂ। ਲੈ ਬਾਈ ਸੁਖਰਾਮ ਕੋਲ ਨਾ ਝੋਟੀ ਵਧੀਆ ਕੱਚੀ ਆ, ਕੁਛ ਕੁ ਟਾਈਮ ਦੀ। ਕਿੰਨਾ ਕੁ ਟਾਈਮ ਲੈਂਦੀ ਆ, ਕਿੰਨਾ ਕੁ ਦੁੱਧ ਦੇਊਗੀ, ਪੂਰੀ ਗੱਲਬਾਤ ਕਰਾਵਾਂਗੇ। ਘਰ ਦੇ ਵਿੱਚੋਂ ਆਈ ਆ, ਆਮ ਘਰ ਦੇ ਵਿੱਚੋਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦੇ ਪ੍ਰੋਪਰ, ਕੀ ਰੇਟ ਰੂਟ ਕਰਦਾ ਤੇ ਕਿੰਨੇ ਸੂਏ ਝੋਟੀ। ਝੋਟੀ ਸਕੀਨ ਹੈਗੀ ਇਹ ਜਿਹੜਾ ਬਣਦੀ ਆਉਂਦੀ ਆ ਤਿਆਰੀ 'ਚ ਹਨਾ। ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਥਣ ਲੇਵਾ ਸਾਫ ਆ ਬਿਲਕੁਲ, ਹਜੇ ਜਿਹੜਾ ਟਾਈਮ ਕਾਫੀ ਟਾਈਮ ਪਿਆ ਤੇ ਕੱਚੀ ਹੈਗੀ। ਪੂਰੀ ਜਾਣਕਾਰੀ ਸੁਖਰਾਮ ਤੋਂ ਲੈ ਦੀ।
ਉਰੇ ਆ ਬਾਈ। ਬਾਈ ਸੁਖਰਾਮ, ਕਿਵੇਂ ਸੂਏ ਸੂਏ?
ਹਾਂਜੀ। ਇਹ ਦੂਜੇ ਸੂਏ ਸੂ ਬਾਈ।
ਦੂਜੇ ਕਰਦੀ ਆਪਣੀ?
ਹਾਂਜੀ। ਨਾ ਨਾ, ਲਈ ਹੋਈ ਆ ਬਾਈ ਇਹ।
ਵਪਾਰ ਕਰਦੇ ਹੋ?
ਹਾਂ।
ਠੀਕ ਆ, ਵਪਾਰ ਕਰਦਾ ਬਾਈ, ਮੈਂ ਕਦੇ ਵਪਾਰ ਨਹੀਂ ਕਰਦਾ। ਠੀਕ ਆ। ਤੇ ਸੁਖਰਾਮ ਬਾਈ, ਜੇ ਆਪਾਂ ਮੰਨ ਲਾ ਵੀ ਇਹਦੀ ਗੱਲ ਕਰ ਲਈਏ, ਪਹਿਲਾਂ ਦੁੱਧ ਕਿੰਨਾ ਸੀ ਪਿਛਲੇ ਸੂਏ?
ਦੁੱਧ ਬਈ ਇਹਨੇ ਚੌਦਾਂ ਕਿਲੋ ਦਿੱਤਾ ਹੋਇਆ ਪਹਿਲਾਂ।
ਪਹਿਲੇ ਸੂਏ, ਹੁਣ ਦੂਜੇ ਸੂਏ ਸੂਗੀ।
ਹਾਂ, ਪਹਿਲਾਂ ਨੇ। ਦੂਜੇ ਸੂਏ ਸੂਗੀ।
ਠੀਕ ਆ, ਹੁਣ ਦੂਜੇ ਸੂਏ ਸੂਗੀ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ। ਤੇ ਕਿੰਨਾ ਟਾਈਮ ਰਹਿ ਗਿਆ?
ਹਾਂ। ਇਹ ਛੇ ਦਿਨ ਪਿਆ ਸੂਣ ਤੇ।
ਛੇ ਦਿਨ, ਹਫਤਾ ਮੰਨ ਲਾ, ਇੱਕ ਹਫਤੇ ਦੀ ਕੱਚੀ ਆ।
ਹਾਂ, ਹਫਤਾ ਲੈ ਜੂਗੀ ਘੱਟ।
ਤੇ ਕਿੰਨੇ ਕੁ ਦੁੱਧ ਦੀ ਉਮੀਦ ਹੈ ਕੀ ਬਾਈ?
ਦੁੱਧ ਬਈ ਇਹਨੇ ਸੋਲਾਂ ਸਤਾਰਾਂ ਕਿਲੋ ਦੇਣਾ ਗਾ।
ਸੋਲਾਂ ਸਤਾਰਾਂ ਕਿਲੋ ਦੇਊਗੀ।
ਹਾਂ।
ਤੇ ਬਾਕੀ ਰੇਟ ਦੀ ਗੱਲ ਆ ਜਾਂਦੀ ਬਾਈ, ਰੇਟ ਕੀ ਕਰੇ?
ਮੁੱਲ ਤੇ ਤਾਂ ਇੱਕ ਸੱਤਰ ਕਰਦੇ ਆ ਬਈ, ਡੇਢ ਦੀ ਦੇ ਦਾਂਗੇ।
ਹਾਂ, ਮਾਨ ਤਾਨ ਕਰਕੇ ਮੁੱਲ ਇੱਕ ਲੱਖ, ਇਧਰ ਨੂੰ ਮੁੱਲ ਇੱਕ ਲੱਖ ਸੱਤਰ ਹਜ਼ਾਰ ਆ, ਡੇਢ ਲੱਖ ਦੇ ਬਾਈ ਕਹਿੰਦਾ ਦੇ ਦਿਆਂਗੇ ਮਾਨ ਤਾਨ ਕਰਕੇ।
ਹਾਂ, ਮਾਨ ਤਾਨ ਕਰਕੇ ਦੇ ਦਾਂਗੇ। ਹਾਂ।
ਤੇ ਪਿੰਡ ਬਾਈ ਦਾ ਕੁੱਤੀ ਵਾਲਾ, ਵੱਡੀ ਕੁੱਤੀ ਵਾਲਾ, ਜ਼ਿਲ੍ਹਾ ਬਠਿੰਡਾ।
ਪਿੰਡ ਵੱਡੀ ਕੁੱਤੀ ਵਾਲਾ। ਹਾਂ ਬਾਈ, ਜ਼ਿਲ੍ਹਾ ਬਠਿੰਡਾ।
ਇੱਕ ਵਾਰੀ ਨੰਬਰ ਹੋਰ ਬੋਲ।
ਉਨਾਸੀ ਸੱਤ ਸੌ ਤੀਹ ਬਿਆਲੀ ਇੱਕ ਸੌ ਚੁਹੱਤਰ, ਉਨਾਸੀ ਸੱਤ ਸੌ ਤੀਹ ਬਿਆਲੀ ਇੱਕ ਸੌ ਚੁਹੱਤਰ ਬਾਈ।
ਹੂੰ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਆ ਕੇ ਪੂਰੀ ਤਸੱਲੀ ਕਰਕੇ ਫਿਰ ਤੁਸੀਂ ਝੋਟੀ ਜਿਹੜੀ ਖਰੀਦ ਸਕਦੇ ਹੋ।
ਹਾਂ ਹਾਂ, ਕਦੋਂ ਮਰਜ਼ੀ ਲਾ ਸਕਦੇ ਹੋ। ਹਾਂ, ਚੋ ਕੇ ਵੀ ਲੈ ਸਕਦੇ ਹੋ ਬਾਈ।
ਜਦੋਂ ਸੂਪੀ ਵੀ ਸਾਈ ਕਰ ਲੈਣਾ, ਜਦੋਂ ਮੰਨ ਲਓ ਸੂਪੀ ਉਦੋਂ ਚੋ ਕੇ ਲੈ ਜਾਣਾ, ਜੇ ਕਈ ਵਾਰ ਮਨ ਨਹੀਂ ਖੜਦਾ ਹੁੰਦਾ ਨਾ।
ਹਾਂ ਹਾਂ, ਭਾਵੇਂ ਚੋ ਕੇ ਲੈ ਜਾਣ। ਹਾਂ, ਮਨ ਨਹੀਂ ਖੜਦਾ ਬਾਈ।
ਹੋਰ ਹੁੰਦੀ ਆਪਣੇ ਘਰ ਕੋਈ?
ਹਾਂ ਹਾਂ, ਵਾਧੂ ਹੁੰਦੇ ਆ ਬਾਈ ਆਪਣੇ ਕੋਲੇ।
ਠੀਕ ਆ। ਬਾਕੀ ਬਾਈ ਕੋਲੇ ਘਰੇ ਹੋ, ਜੇ ਕਈ ਵਾਰ ਕਿਸੇ ਨੇ ਚੋ ਕੇ ਲੈ ਕੇ ਆਉਣੀ ਆ ਤਾਂ ਘਰੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਰਹਿਣ ਖਾਣ ਦਾ ਪ੍ਰਬੰਧ ਹੈਗਾ ਬਾਈ?
ਪੂਰਾ ਬਾਈ।
ਰਹਿਣ ਸਹਿਣ ਦਾ ਪ੍ਰਬੰਧ ਓਕੇ ਆ, ਜਦੋਂ ਵੀ ਮਰਜ਼ੀ ਤੁਸੀਂ ਜਾਓ, ਪਰ ਟੈਲੀਫੋਨ ਜ਼ਰੂਰ ਕਰਕੇ ਆ ਜਾਓ।
ਹਾਂ ਹਾਂ, ਫੋਨ ਨੰਬਰ ਲਾ ਕੇ ਆ ਜਾਣ।
ਹੂੰ।